ਅੱਜ ਹੀ ਵਿਧਾਨ ਸਭਾ ਹਲਕਾ ਨਾਭਾ ਦੀਆਂ ਵੱਖ-ਵੱਖ ਮੰਡੀਆਂ ਦਾ ਜਿਹੜਾ ਦੌਰਾ ਉਹ ਕੀਤਾ ਹੈ ਤੇ ਨਾਭਾ ਸ਼ਹਿਰ ਦੀ ਜਿਹੜੀ ਦਾਣਾ ਮੰਡੀ ਹੈ, ਇੱਥੇ ਬਹੁਤ ਹੀ ਜ਼ਿਆਦਾ ਬੁਰਾ ਹਾਲ ਹੈ। ਲਿਫਟਿੰਗ ਹੋ ਨਹੀਂ ਰਹੀ, ਮੌਸਮ ਖਰਾਬ ਹੈ, ਬਾਰਿਸ਼ ਹੋਣ ਕਰਕੇ ਜਿਹੜੀ ਗਿੱਲ ਹੈ ਉਹ ਹੋਰ ਵੱਧ ਰਹੀ ਹੈ, ਜਿਹਦਾ ਨੁਕਸਾਨ ਕਿਸਾਨ ਭਰਾਵਾਂ ਨੂੰ ਹੋਣਾ ਹੈ। ਕਿਸਾਨ ਤਾਂ ਪਹਿਲਾਂ ਹੀ ਵਿਚਾਰੇ ਕਰਜ਼ੇ ਦੀ ਮਾਰ ਹੇਠ ਨੇ। ਹੁਣ ਮੈਨੂੰ ਇੱਕ ਕਿਸਾਨ ਮਿਲਿਆ ਕਕਰਾਲੇ ਪਿੰਡ ਤੋਂ, ਉਹ ਬਹੁਤ ਪਰੇਸ਼ਾਨ ਸੀ। ਉਹਦੀ ਜਿਹੜੀ ਫਸਲ ਸੀਗੀ ਉਹ ਖਰਾਬ ਹੋ ਗਈ ਤੇ ਉਹ ਸਰਕਾਰ ਵੱਲੋਂ ਮੁਆਵਜ਼ਾ ਮੰਗਦੇ ਆ। ਸਰਕਾਰ ਕਹਿ ਤਾਂ ਦਿੰਦੀ ਹੈ, ਡਾਕਟਰ ਬਲਬੀਰ ਜੀ ਨੇ ਐਲਾਨ ਕਰਤਾ ਕਿ ਅਸੀਂ ਮੁਆਵਜ਼ਾ ਦੇਵਾਂਗੇ, ਪਰ ਸੱਚਾਈ ਇਹ ਹੈ ਕਿ ਨਾ ਤਾਂ ਕੋਈ ਇਹਨਾਂ ਨੇ ਹੁਣ ਤੱਕ ਕਿਸੇ ਨੂੰ ਮੁਆਵਜ਼ਾ ਦਿੱਤਾ ਹੈ ਤੇ ਨਾ ਹੀ ਇਹਨਾਂ ਨੇ ਦੇਣਾ ਹੈ। ਲੋਕਾਂ ਦੇ ਨਾਲ ਸਿਰਫ ਵਿਸ਼ਵਾਸਘਾਤ ਹੀ ਕੀਤਾ ਹੈ, ਲੋਕਾਂ ਨੂੰ ਝੂਠੇ ਜਿਹੜੇ ਸੁਪਨੇ ਉਹ ਦਿਖਾ ਦਿੰਦੇ ਆ। ਤੇ ਅੱਜ ਨਾਭੇ ਸ਼ਹਿਰ ਦੀ ਜਿਹੜੀ ਦਾਣਾ ਮੰਡੀ ਹੈ, ਜਿਹੜਾ ਇਹਦਾ ਸ਼ੈੱਡ ਹੈ, ਤੁਸੀਂ ਦੇਖ ਲਓ ਹੁਣ ਅੰਦਰ ਤਾਂ ਜਿਹੜੀਆਂ ਬੋਰੀਆਂ ਲੱਗੀਆਂ ਹੋਈਆਂ ਨੇ, ਬਾਕੀ ਜਿਹੜੀ ਜੀਰੀ ਉਹ ਬਾਹਰ ਹੀ ਰੁਲ ਰਹੀ ਹੈ। ਬਹੁਤ ਬੁਰਾ ਹਾਲ ਹੈ, ਬਾਰਿਸ਼ ਹੋ ਰਹੀ ਹੈ, ਇਹਦਾ ਨੁਕਸਾਨ ਜਿਹੜਾ ਹੈਗਾ ਕਿਸਾਨਾਂ ਨੂੰ ਵੀ ਹੈ, ਆੜ੍ਹਤੀਆਂ ਨੂੰ ਵੀ ਹੈ। ਇਹਦੀ ਲਿਫਟਿੰਗ ਹੋਣੀ ਚਾਹੀਦੀ ਹੈ। ਤੇ ਟਰੱਕ ਯੂਨੀਅਨ ਨਾਭਾ ਵੱਲੋਂ ਜਦੋਂ ਅਸੀਂ ਠੇਕੇਦਾਰ ਨਾਲ ਗੱਲ ਕੀਤੀ, ਕਹਿੰਦੇ ਸਾਨੂੰ ਟਰੱਕ ਪ੍ਰੋਵਾਈਡ ਨਹੀਂ ਕੀਤੇ ਜਾ ਰਹੇ। ਤਾਂ ਇਹ ਜਿਹੜਾ ਇਹ ਮੈਂ ਕਹੂੰਗਾ ਗੁਰਦੇਵ ਸਿੰਘ ਦੇਵਮਾਨ ਦੀ ਨਲਾਇਕੀ ਹੈ। ਉਹਦਾ ਇਹ ਫਰਜ਼ ਬਣਦਾ ਸੀਗਾ ਕਿ ਉਹ ਬੈਠ ਕੇ ਟਰੱਕ ਯੂਨੀਅਨ ਦੇ ਪ੍ਰਧਾਨ ਨੂੰ ਵੀ ਬਿਠਾਉਂਦੇ, ਨਾਲ ਨਾਲ ਆੜ੍ਹਤੀਆ ਜਿਹੜੀ ਸਾਡੀ ਐਸੋਸੀਏਸ਼ਨ ਆ ਉਹਨਾਂ ਦੇ ਪ੍ਰਧਾਨ ਸਾਹਿਬਾਨ ਨੂੰ, ਸਤਿਕਾਰਯੋਗ ਜਿਹੜੇ ਸਾਡੇ ਅਹੁਦੇਦਾਰ ਸਾਹਿਬਾਨ ਨੇ ਉਹਨਾਂ ਨੂੰ ਬਿਠਾ ਕੇ ਉਹਨਾਂ ਦੀ ਮੀਟਿੰਗ ਕਰਦੇ, ਮੀਟਿੰਗ ਕਰਕੇ ਸਮੱਸਿਆ ਦਾ ਹੱਲ ਕਰਦੇ ਕਿ ਇਹ ਹੱਲ ਕੀ, ਇਹਦਾ ਹੱਲ ਕੀ ਨਿਕਲਣਾ ਚਾਹੀਦਾ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਹੁਣ ਮੀਡੀਆ ਦੇ ਵਿੱਚ ਕੀ ਬੋਲਣਾ ਹੈ ਕਿ ਕੀ ਸਿਸਟਮ ਚੱਲ ਰਿਹਾ ਹਲਕੇ ਦੇ ਵਿੱਚ, ਬਹੁਤ ਬੁਰਾ ਹਾਲ ਹੈ। ਪਰ ਮੈਂ ਕਹੂੰਗਾ ਗੁਰਦੇਵ ਸਿੰਘ ਦੇਵਮਾਨ ਕਰਕੇ ਅੱਜ ਜਿਹੜੇ ਨਾਭੇ ਹਲਕੇ ਦੇ ਜਿਹੜੇ ਕਿਸਾਨ ਨੇ ਉਹ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੇ ਨੇ ਤੇ ਨਾ ਉਹਨਾਂ ਨੂੰ ਕੋਈ ਟਰੱਕ ਮਿਲ ਰਿਹਾ ਇੱਥੇ ਠੇਕੇਦਾਰਾਂ ਨੂੰ ਇੱਥੇ ਲਿਫਟਿੰਗ ਕਰਵਾਉਣ ਵਾਸਤੇ, ਤੇ ਨਾ ਹੀ ਠੇਕੇਦਾਰ ਆਪਣੀ ਜ਼ਿੰਮੇਵਾਰੀ ਨੂੰ ਸਮਝ ਰਿਹਾ। ਰੁਲ ਕੌਣ ਰਿਹਾ ਕਿਸਾਨ, ਰੁਲ ਕੌਣ ਰਿਹਾ ਮਜ਼ਦੂਰ। ਤੇ ਜਿਹੜੇ ਮਜ਼ਦੂਰ ਅੱਜ ਪ੍ਰਵਾਸੀ ਇੱਥੇ ਲੱਗੇ ਹੋਏ ਆ ਕੰਮਾਂ ਤੇ, ਉਹ ਵੀ ਵਿਚਾਰੇ ਪਰੇਸ਼ਾਨ ਬੈਠੇ ਆ, ਕੰਮਕਾਰ ਬੰਦ ਪਏ ਆ। ਸੋ ਮੈਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਜਿਹੜੀ ਗੁੰਗੀ ਬੋਲੀ ਸਰਕਾਰ ਹੈ ਇਹਨੂੰ ਇਹ ਬੇਨਤੀ ਕਰਦਾ ਹਾਂ ਕਿ ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਨਾ ਰੋਲੋ। ਤੁਹਾਡਾ ਡੇਢ ਸਾਲ ਰਹਿ ਗਿਆ, ਮੁੜ ਕੇ ਤੁਹਾਨੂੰ ਕਿਸੇ ਨੇ ਪੁੱਛਣਾ ਨਹੀਂ ਹੈਗਾ। ਇਹ ਡੇਢ ਸਾਲ ਕੋਈ ਢੰਗ ਸੁਰ ਦਾ ਕੰਮ ਕਰ ਲਓ ਤਾਂ ਜੋ ਤੁਸੀਂ ਲੋਕਾਂ ਦੇ ਵਿੱਚ ਕੱਲ੍ਹ ਨੂੰ ਘੱਟੋ ਘੱਟ ਜਾਣ ਜੋਗੇ ਤਾਂ ਰਹਿ ਜਾਓ। ਪਰ ਜਿਹੜੇ ਤੁਹਾਡੇ ਹਾਲਾਤ ਨੇ, ਕੱਲ੍ਹ ਨੂੰ ਤੁਹਾਨੂੰ ਪਿੰਡਾਂ ਦੇ ਵਿੱਚ ਕਿਸੇ ਨੇ ਵੜਨ ਵੀ ਨਹੀਂ ਦੇਣਾ। ਇਹ ਹਾਲਾਤ ਜਿਹੜੇ ਹੈਗੇ ਆ ਉਹ ਬਣੇ ਹੋਏ ਆ। ਇਹ ਇਕੱਲੇ ਨਾਭੇ ਹਲਕੇ ਦੀ ਕਹਾਣੀ ਨਹੀਂ ਹੈਗੀ ਜੀ, ਇਹ ਪੂਰੇ ਪੰਜਾਬ ਦੀ ਕਹਾਣੀ। ਅੱਜ ਪੂਰੇ ਪੰਜਾਬ ਦੇ ਵਿੱਚ ਹਰ ਜਿਹੜਾ ਕਿਸਾਨ ਹੈ ਉਹ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਿਹਾ।
ਇਸ ਵਾਰ ਕਿਸਾਨਾਂ ਦਾ ਹੋਇਆ ਤੇ ਹੁਣ ਲਿਫਟਿੰਗ ਨਹੀਂ ਹੋ ਰਹੀ, ਅ, ਬੜੀ ਮੁਸ਼ਕਿਲ ਆ ਰਹੀ ਹੈ ਇੱਥੇ ਮੰਡੀ ਦੇ ਵਿੱਚ।
ਉਹ ਭਾਈ ਸਾਡਾ ਤਾਂ ਛੇ ਸੱਤ ਕਿੱਲੇ ਨੁਕਸਾਨ ਹੋ ਗਿਆ ਜੀਰੀ ਦਾ। ਅਸੀਂ ਠੇਕੇ ਤੇ ਜ਼ਮੀਨ ਲਈ ਹੋਈ ਆ ਸੀਮਟ ਵਾਲੇ ਪਝੱਤਰ ਛਿਹੱਤਰ ਹਜ਼ਾਰ ਨੂੰ।
ਹੂੰ
ਸਾਢੇ ਛੇ ਸੱਤ ਕਿੱਲੇ ਜੀਰੀ ਦੇ ਖਰਾਬ ਹੋ ਗਏ, ਨਿਸਰੇ ਨਹੀਂ ਆਣਾ।
ਫਿਰ ਹੁਣ ਕੀ ਕੀਤਾ ਉਹਦਾ?
ਹੈ ਭਾਈ, ਉਹ ਨਹੀਂ ਬਾਹਰ ਨਹੀਂ, ਅਜੇ ਖੜੀ ਹੈ।
ਕੀ ਕੀਤਾ ਉਹਦਾ ਬਾਤ? ਹੂੰ ਸਰਕਾਰ ਤਾਂ ਕਹਿੰਦੀ ਹੈ ਵੀ ਸਾਡੀ ਖੜੀ ਰੱਖਿਓ ਵੀ ਕਿਤੇ ਅ, ਸ਼ਾਇਦ ਮੁਆਵਜ਼ਾ ਦੇ ਦਈਏ।
ਆਹੋ, ਅਜੇ ਖੜੀ ਹੈ ਭਾਈ। ਝਾੜ ਜਮੀ ਘਟ ਗਿਆ ਜੀਰੀ ਦਾ, ਕੀ ਕਰੀਏ ਅਸੀਂ?
ਹੂੰ
ਜਮੀ ਝਾੜ ਨਹੀਂ ਹੋ ਰਿਹਾ।
ਮੰਡੀ 'ਚ ਕਿਸ ਤਰ੍ਹਾਂ ਦਾ ਪ੍ਰਬੰਧ ਨੇ, ਲਿਫਟਿੰਗ ਹੋ ਰਹੀ ਹੈ ਜੀ?
ਨਾ ਮੰਡੀ 'ਚ ਕੋਈ ਪ੍ਰਬੰਧ ਨਹੀਂ ਆ, ਜੀਰੀ ਖੰਡਾਈ ਪਈ ਆ, ਕਣੀਆਂ ਪੈ ਰਹੀਆਂ ਨੇ, ਸਾਡਾ ਕੋਈ ਹੀਲਾ ਨਹੀਂ ਹੈਗਾ।
ਹੂੰ ਕੋਈ ਵਿਧਾਇਕ ਆਏ ਹੋ ਤੁਹਾਡੇ ਕੋਲ ਹਾਲ ਚਾਲ ਪੁੱਛਣ?
ਭਾਈ ਮੇਰੇ ਕੋਲ ਤਾਂ ਕੋਈ ਨਹੀਂ ਆਇਆ, ਸਾਡੇ ਕੋਲ ਕੋਈ ਨਹੀਂ ਆਇਆ।
ਹੂੰ ਨਹੀਂ, ਹੁਣ ਕਣਕ ਕਦੋਂ ਬੀਜੋਗੇ? ਜੇ ਉਹ ਖੜੀ ਹੈ ਜਿਹੜੀ ਫਸਲ ਖਰਾਬ, ਉਹਨੂੰ ਕੀ ਕਰੋਗੇ ਹੁਣ? ਕ- ਕਦੋਂ ਤੱਕ ਇੰਤਜ਼ਾਰ ਕਰੋਗੇ ਉਹਦਾ?
ਭਾਈ ਹੁਣ ਦੇਖਾਂ ਕੀ ਬਣੇ, ਹੁਣ ਕੀ ਪਤਾ ਲੱਗਦਾ।
ਹੂੰ ਜਲਦ ਮੁਆਵਜ਼ਾ ਨਹੀਂ ਦੇਣਾ ਚਾਹੀਦਾ ਉਸ ਸੰਬੰਧੀ?
ਉਹ ਸਰਕਾਰ ਨੂੰ ਮੁਆਵਜ਼ਾ ਦੇਣਾ ਚਾਹੀਦਾ ਭਾਈ, ਠੇਕੇ ਤੇ ਜ਼ਮੀਨ ਆ ਸਾਡੇ ਲਵੇ,
ਹੂੰ ਮੁਆਵਜ਼ਾ ਕੋਈ ਨਹੀਂ,
ਸਾਨੂੰ ਤਾਂ ਕੋਈ ਮਿਲਿਆ ਨਹੀਂ,
ਕੋਈ ਆਇਆ ਨਹੀਂ ਅਧਿਕਾਰੀ?
ਕੋਈ ਸਾਡੇ ਕੋਲ ਆਇਆ ਨਹੀਂ ਹੈਗਾ ਭਾਈ।
ਹੂੰ
ਬਹੁਤ ਮੁਸ਼ਕਲ ਆਈ ਪਈ ਆ, ਬੈਂਕਾਂ ਕਿਵੇਂ ਭਰਾਂਗੇ ਅਸੀਂ, ਕੀ ਅਸੀਂ ਕਰਾਂਗੇ, ਔਖਾ ਭਾਈ।
ਨਾਮ ਪੁੱਛ।
ਹੂੰ ਕਿਹੜਾ ਅਹ ਕਿਹੜਾ ਪਿੰਡ ਆ ਤੁਹਾਡਾ?
ਸਾਡਾ ਪਿੰਡ ਬਿੰਨਾ ਖੇੜੀ ਆ ਭਾਈ, ਸਾਡੀ ਜ਼ਮੀਨ ਸੀਂਟ ਵਾਲੇ ਲਈ ਹੋਈ ਆ ਠੇਕੇ ਤੇ।
ਕਿੰਨੇ ਠੇਕੇ ਕਿੰਨੇ ਠੇਕੇ ਤੇ ਲਿੱਤੀ ਆ?
ਹੈ ਭਾਈ,
ਕਿੰਨੇ ਠੇਕੇ ਤੇ ਲਿੱਤੀ ਆ?
ਅਸੀਂ ਖੰਨੀ ਛਿਹੱਤਰ ਹਜ਼ਾਰ ਨੂੰ, ਮੈਂ ਮੁੰਡੇ ਨੂੰ ਪਤਾ ਹੈ।
ਬੜਾ ਔਖਾ ਫਿਰ ਭਰਨਾ ਮੁਸ਼ਕਿਲ ਹੈ।
ਬਹੁਤ ਔਖਾ ਭਾਈ, ਪੈਸੇ ਭਰਨੇ ਬਹੁਤ ਮੁਸ਼ਕਲ ਆਈ ਪਈ ਅੱਜ ਕੀ ਤਾਂ ਬੜੀ ਮੁਸ਼ਕਲ ਆ ਗਈ ਸਾਨੂੰ ਤਾਂ,
ਹੂੰ।
ਔਖਾ ਹੋ ਗਿਆ।
ਹਾਂਜੀ ਸਰ, ਆਪਣਾ ਨਾਮ ਕੀ ਹੈ ਜੀ?
ਕੁਲਵਿੰਦਰ ਸਿੰਘ।
ਪਿੰਡ ਕਿਹੜਾ ਜੀ?
ਪਿੰਡ ਮੇਰਾ ਸੌਜਾ ਜੀ, ਸਿੱਧੂ ਟ੍ਰੇਡਿੰਗ ਕੰਪਨੀ।
ਅੱਜ ਕੀ ਪਰੇਸ਼ਾਨੀ ਆ ਰਹੀ ਹੈ ਤੁਹਾਨੂੰ ਮੰਡੀ?
ਕਿਸਾਨੀਆਂ ਦੇ ਜੀ ਸੋਲਾਂ ਤਰੀਕ ਦੀ ਗੌਰਮੈਂਟ ਨੇ ਖਰੀਦ ਸ਼ੁਰੂ ਕਰੀ ਹੋਈ ਆ, ਪਰ ਲਿਫਟਿੰਗ ਨਹੀਂ ਹੋ ਰਹੀ ਹਜੇ ਤੱਕ, ਕੋਈ ਵੀ ਬੋਰੀ ਨਹੀਂ ਚੱਕੀ ਗਈ ਮੰਡੀ ਦੇ ਵਿੱਚੋਂ। ਉੱਤੋਂ ਮੌਸਮ ਖਰਾਬ ਆ ਜੀ, ਆੜ੍ਹਤੀਏ ਬਹੁਤ ਪਰੇਸ਼ਾਨ ਨੇ, ਜ਼ਿਮੀਂਦਾਰ ਵੀ ਪਰੇਸ਼ਾਨ ਨੇ ਮੌਸਮ ਕਰਕੇ। ਸਰਕਾਰ ਨੂੰ ਘੱਟੋ ਘੱਟ ਆੜ੍ਹਤੀਆਂ ਬਾਰੇ ਤੇ ਜ਼ਿਮੀਂਦਾਰਾਂ ਬਾਰੇ ਵੀ ਸੋਚਣਾ ਚਾਹੀਦਾ। ਇੱਕ ਤਾਂ ਕੁਦਰਤ ਦੀ ਪਹਿਲੋਂ ਮਾਰ ਪੈ ਗਈ, ਉਹ ਫਸਲਾਂ ਮਰ ਗਈਆਂ, ਪੰਜ ਛੇ ਜ਼ਿਲ੍ਹਿਆਂ ਦੇ ਵਿੱਚ ਤਾਂ ਪੂਰਾ ਨੁਕਸਾਨ ਹੋ ਚੁੱਕਿਆ ਹੈ, ਜਿਹੜਾ ਕਿ ਪਾਣੀ ਦੀ ਲਪੇਟ 'ਚ ਆ ਕੇ ਬਹੁਤ ਵੱਡਾ ਨੁਕਸਾਨ ਹੋਇਆ। ਸਰਕਾਰ ਨੂੰ ਖਾਸ ਕਰਕੇ ਮੰਡੀਆਂ ਕਣੀ ਧਿਆਨ ਦੇਣਾ ਚਾਹੀਦਾ ਹੈ, ਜਲਦੀ ਤੋਂ ਜਲਦੀ ਲਿਫਟਿੰਗ ਮਾਲ ਕਰਾਇਆ ਜਾਵੇ, ਜੋ ਕਿ ਆੜ੍ਹਤੀਆ ਤੇ ਜ਼ਿਮੀਂਦਾਰਾਂ ਦਾ ਕੋਈ ਵੀ ਨੁਕਸਾਨ ਨਾ ਹੋਵੇ।